ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਕਰਮਤਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਐਡਰੈਸ ਇੱਕ ਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਜਸਪਾਲ ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਅਮਰਤਸਰ ਸਾਹਿਬ ਬਾਈਰ ਉਹਦਾ ਨਾਮ ਆ ਡਾਕਟਰ ਕੁਲਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ ਅੱਜ ਦੀ ਵੀਡੀਓ ਦੇ ਵਿੱਚ ਦੱਸੋ ਤੁਹਾਨੂੰ ਇੱਕ ਤਾਜੀ ਸੂਈ ਗਾਂ ਦਿਖਾਵਾਂਗੇ ਡਿਟੇਲ ਸਾਰੀ ਆਪਾਂ ਇਸ ਗਾਂ ਦੀ ਬਾਈਓ ਨਾਲ ਕੋਲ ਪੁੱਛ ਕੇ ਜਰ ਨਾ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖ-ਬਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬ ਜਿਹੀ ਗੱਲ ਨਾ ਹੋਵੇ ਜਿਹੜੇ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਦੇ ਬੈਲ ਬਟਨ ਨਾਲ ਤਾਂ ਸੈੱਟਰ ਕਰ ਦਿਓ ਵੀਡੀਓ ਬਹੁਤ ਬਹੁਤ ਲਾਈਕ ਤੇ ਸ਼ੇਅਰ ਜੂ ਕਰਿਆ ਕਰੋ ਇੰਸਟਾਗ੍ਰਾਮ ਫੇਸ ਆਓ ਤੁਹਾਨੂੰ ਬਾਈ ਨਾਲ ਗੱਲਬਾਤ ਕਰਦੇ ਆਂ ਵੀਡੀਓ ਐਂਡ ਤੱਕ ਜਰੂਰ ਦੇਖਣਾ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਠੀਕ ਠਾਕ? ਹਾਂਜੀ ਠੀਕ ਠਾਕ। ਖੈਰ ਆਪ ਵੀ ਸੁਣਾਓ। ਵਧੀਆ ਵਧੀਆ ਜੀ। ਐਡਰੈਸ ਬੋਲਦੀ ਬਾਈ ਜੀ ਆਪਣੇ ਕੋਲ। ਪਿੰਡ ਦਸਵਾਲ ਤਸੀਲ ਬਾਬਾ ਬਗੜਾ ਜ਼ਿਲ੍ਹਾ ਹੁਸਰ। ਹਾਂਜੀ। ਖਾਲਸਾ ਦਾ 9 ਕਿਲੋਮੀਟਰ ਦੂਰੀ ਤੇ ਆ। ਹਾਂਜੀ। ਤੇ ਮੋਬਾਈਲ ਨੰਬਰ ਆਪਣਾ ਹੈਗਾ 70876 96492। ਠੀਕ ਹੈ ਜੀ। ਨਾਮ ਵੀ ਕਹ ਦਈਏ। ਡਾਇਰੈਕਟਰ ਕੁਲਦੀਪ ਸਿੰਘ। ਠੀਕ ਹੈ ਜੀ ਖੰਡੂ ਅੱਛਾ ਭਾਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿੰਨੇ ਵੀ ਵੀਰ ਭੈਣ ਭਰਾ ਆਪਣਾ ਚੈਨਲ ਵੇਖਦੇ ਆ ਸਾਰਿਆਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਅਸਤੀਆਂ ਬਹੁਤ ਬਹੁਤ ਮੁਬਾਰਕਾਂ ਲੱਖ ਲੱਖ ਵਧਾਈਆਂ ਜੀ ਹਾਂਜੀ ਵਾਹਿਗੁਰੂ ਕਿਰਪਾ ਕਰੇ ਸਾਰੇ ਸੰਸਾਰ ਤੇ ਮੇਰਾ ਪ੍ਰਿਆਸ ਸਕੇ ਸ਼ੁਰੂ ਕਰੀਏ ਵੀਰ ਜੀ ਆਪਾਂ ਗਾਂ ਦੀ ਡਿਟੇਲ ਦੱਸੀਏ ਵੀਰਾਂ ਨੂੰ ਸੂਹਾ ਕਿੰਨਾ ਸੋਈ ਗਿਆ ਜੀ ਇਹ ਦੂਜਾ ਸੂਹਾ ਸੋਈ ਹੈ ਕਿੰਨਾ ਟਾਈਮ ਹੋ ਗਿਆ ਵੀਰ ਜੀ ਸੋਈ ਨੂੰ ਅਜੇ ਨੌਂ ਦਿਨ ਜੇ ਬੱਚਾ ਕੀ ਦਿੱਤਾ ਨੇ ਬੱਚਾ ਵਾ ਬੱਚਾ ਦਿੱਤਾ ਜੀ ਬੱਚਾ ਦੋਸਤੋ ਅੱਜ ਮਗਰ ਅੱਛਾ ਜੇ ਨ ਈਗਨ ਨਾਲ ਦਾ ਪਰਿਆਇ ਪਰ ਕੰਮ ਹਾਂਜੀ ਬੱਚਾ ਦੋਸਤੋ ਬੜੀ ਮੀੜ ਦਾ ਕੋਈ ਜਿੰਨੇ ਵਾਰਸੀ ਚਲੋ ਚਾਰ ਚੰਦ ਲੱਗ ਜਣੇ ਬਾਕੀ ਚਲੋ ਕੁਦਰਤ ਆਜੀ ਜੋ ਬਣਾਇਆ ਉਹਨੇ ਮਾਲਕ ਨੇ ਹਾਂਜੀ ਅੱਛਾ ਡਾਕਟਰ ਸਾਹਿਬ ਹੁਣ ਜਿਹੜਾ ਮੌਕੇ ਦਾ ਦੁੱਧ ਦੇ 42 ਕਿੰਨਾ ਚੁਆਰੀ ਹੁਣ 22 ਲੀਟਰ ਹੈ ਇਸ ਟਾਈਮ ਮੌਜੂਦਾ ਦੁੱਧ ਮੰਨ ਲੇ ਕੋਈ ਬੋੜਾ ਮੰਨ ਲੇ ਠੀਕ ਹੈ ਜੀ ਮੌਜੂਦਾ ਹੈ ਹੁਣ ਮੌਜੂਦਾ ਤਿਆਰ ਹੈ ਠੀਕ ਹੈ ਜੀ ਇਹਨੂੰ ਤੋੜ ਕੇ ਦਿਖਾਈਏ ਤਾਂ ਮੁੱਲ ਫੇਰ ਮੈਂਸ਼ਨ ਕਰਦੇ ਹਾਂ ਠੀਕ ਹੈ ਜੀ ਲਓ ਦੋਸਤੋ 22 23 ਕਿਲੋ ਕੋਈ ਵੀਰ ਦੁੱਧ ਮੰਨ ਲੇ ਕੋਈ ਬੋੜਾ ਮੰਨ ਲੇ 8 ਤੋਂ 9 ਦਿਨ ਬਿਊਟੀ ਬਹੁਤ ਸੋਹਣੀ ਹੈ ਗਾਂ ਦੀ ਵੇਖੋ ਜੀ। ਆ ਲੋ ਜੀ। ਲੋ ਜੀ ਕਰੋ ਜੀ ਚੈੱਕ। ਦਰਸਾ ਬਈ 1 ਮਿੰਟ ਢੱਕ ਦਿਓ। ਦੋਸਤੋ ਦਿਖਾਵਾ ਤੁਹਾਨੂੰ ਅੱਗੇ ਜਿਹੜਾ ਮੌਸਮ ਹੈ ਚਲੋ ਬਹੁਤ ਵਧੀਆ। ਆ ਲੋ ਲਓ। ਕਾਲੀ ਪੈਂਦੀ ਐ ਇਸ ਲਈ ਥੋੜਾ ਜਿਹਾ ਪਹੁੰਨਾ ਚੋਣ ਦਾ ਟਾਈਮ ਹੋ ਜਾਂਦਾ। ਆ ਕਰੋ ਜੀ ਤੇ ਇਸਾਰੀ ਦਿਨੜਾ। ਥਾਣ ਵੇਖੋ ਦੋਸਤੋ ਇਹ ਗੁਲਾਬੀ ਰੰਗ ਦਾ ਥਾਣ ਨਿਕੜਨੇ ਚਾਰੇ ਥਾਣ ਗੈਬ ਚ। ਮਿਲਕ ਵੈਨ ਬਹੁਤ ਮੋਟੀ ਲੱਗੀ ਐ ਜੀ ਬੈਕ ਸਾਈਡ ਤੋਂ ਆਰਡਰ ਚੈੱਕ ਕਰ ਲੋ ਕਟੜਾ ਹਵਾਨਾ ਜੀ ਉਲਟ ਬਹਿਣੀ ਵਾਲੇ ਪਾਸੇ ਤੋਂ ਥਣਾ ਦੀ ਕੁਆਲਿਟੀ ਚੈੱਕ ਕਰਵਾ ਦੇਣਾ ਵੇਖੋ ਜੀ ਵੇਰਸ ਜਿਹੜੀ ਆ ਹਵਾਨੇ ਤੇ ਬਹੁਤ ਜ਼ਿਆਦੀ ਮਿਲਕ ਵੈਨ ਦੋਨੋਂ ਪਾਸੇ ਤੋਂ ਬਹੁਤ ਮੋਟੀ ਲੱਗੀ ਐ ਗਾਹ ਦੀ ਸ਼ਾਈਨ ਕਰਕੇ ਚੈੱਕ ਕਰੋ ਜੀ ਤੇ ਇਹਦੀ ਫੇਸ ਕੁਆਲਿਟੀ ਦੱਤ ਸ ਮੜਾ ਜੇ ਦੱਕ ਦੇ ਮੜਾ ਜੇ ਨਾਲ ਕਰੂ ਚੈੱਕ ਲੈ ਜਾਓ ਜੀ ਦੋਸਤੋ ਬਹੁਤ ਖੂਬਸੂਰਤ ਹੈ ਜਿੰਨੀ ਵੀ ਮਾਲਕ ਨੇ ਡਿਊਟੀ ਬਖਸ਼ੀ ਆ ਬਹੁਤ ਸੋਹਣੀ ਬਖਸ਼ੀਆ ਨੂੰ ਕਰਮਾ ਰਹੀ ਨੂੰ ਲਓ ਜੀ ਰਾਜੀ ਆ ਦੋਸਤੋ ਇਹ ਪੂਰੀ 22 23 ਲੀਟਰ ਜਿਹੜਾ ਹੋਣਾ ਮੌਕੇ ਦਾ ਮੈਂ ਤੁਹਾਨੂੰ ਦੱਸਦਾ ਕੋਈ ਵੀਰ ਬੋਲਾ ਗੀਲੇ ਕੋਈ ਦੁੱਧ ਗੀਲੇ ਚਵਾ ਰਹੀ ਹੈ ਜੀ ਉਮੀਦ ਕਿੰਨੀ ਕਰਦੇ ਹੋ ਪਾਜੀ ਤੋਂ ਉਮੀਦ 25 ਲੀਟਰ ਦੇ ਦਾ ਹੈ ਜੀ 25 ਲੀਟਰ ਜੇ 22 23 ਲੀਟਰ ਹੋਣਾਗਾ ਤੇ 25 ਲੀਟਰ ਕੋਈ ਜ਼ਿਆਦਾ ਨਹੀਂ ਹੋਰ ਵੱਡੀ ਗੱਲ ਨਹੀਂ ਹੈ ਹਾਂ ਮੋਲ ਕਿੰਨਾ ਕਰਨਾ ਮੋਲ ਨਹੀਂ ਕਰਦੇ ਆ 70000 ਦੇਣੀ ਕਿਨੇ ਦੀ ਦੇ ਲੈ ਅਸੀਂ ਕਰਦਾਂਗੇ 66000 ਰੁਪਏ 66000 ਰੁਪਏ ਹਾਂਜੀ ਕੋਈ ਹੈਗੀ ਕਿ ਜੈਸ ਥੋੜੀ ਬੜੀ ਨਹੀਂ ਉਹ ਚੋ ਗਿਆ ਸੀ ਬਸ 100 200 ਛੋਟ ਚ ਜਾਏਗਾ ਜਿਹੜਾ ਛੋਟ ਛੱਪਾ ਹੀ ਹੋਣਾ ਹਾਂਜੀ ਹਾਂਜੀ ਠੀਕ ਹੈ ਜੀ ਲਓ ਦੋਸਤੋ ਜੇ ਦੋਗੇ ਦੇ ਹਿਸਾਬ ਨਾਲ ਤੇ ਗਾਂ ਦੀ ਬਿਊਟੀ ਦੇ ਹਿਸਾਬ ਨਾਲ ਵੇਖੀ ਤੇ ਰੇਟ ਬਜਾਣਾ ਬਿਲਕੁਲ ਜਾਇਜ਼ ਮੰਗਿਆ 70000 ਰੁਪਏ ਡਿਮਾਂਡ ਰੱਖੀ ਆ 66000 ਦੇ ਵਿੱਚੋਂ ਤੁਹਾਡਾ ਆਆਂ ਗਿਆ ਦਾ ਮਾਨਤਾਨ ਛੋਟ ਛੱਪਾ ਮੌਕੇ ਤੇ ਹੋਊਗਾ 22 23 ਕਿਲੋ ਮੌਜੂਦਾ ਹਾਜ਼ਰ ਹੈ ਕੋਈ ਵੀ ਆਵੇ ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੋਕੇ ਕਿਉਂਕਿ ਤੁਸੀਂ ਪੈਸੇ ਲਵਣੇ ਆ ਤੇ ਬੇਸ਼ੱਕ ਵੀਡੀਓ ਕਾਲ ਤੇ ਚੁਆਇਸ ਕਰ ਲੋਗਾ ਆਨਲਾਈਨ ਆਪ ਇਥੇ ਪਹੁੰਚ ਕੇ ਚੁਆਇਸ ਕਰ ਲੋ ਅਡਰੈਸ ਏਕਰੀਬ ਦਾ ਫੇਰ ਬੋਲ ਦੇਣਾ ਪਿੰਡ ਜਸਪਾਲ ਤਹਿਸੀਲ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਸ਼੍ਰੀ ਅਮਰਸਰ ਸਾਹਿਬ ਭਾਈ ਉਹਨਾਂ ਦਾ ਨਾਮ ਕੁਲਦੀਪ ਸਿੰਘ ਹੈ ਅੱਛਾ ਚੋਣ ਚਾਂ ਦੇ ਵਿੱਚ ਫਸਲਾਫ ਠੀਕ ਹੈ ਜੀ ਦੋਸਤੋ ਬਿਲਕੁਲ ਮਸਤ ਹੈ ਇਹ ਵੀ ਚੈੱਕ ਬਿਨਾ ਮਤਲਬ ਮੰਗੇ ਤੋਂ ਬਿਨਾ ਰੱਸੀ ਤੋਂ ਭਾਈ ਵੀ ਕਿਹਦੇ ਚੋਨੇ ਆ ਹਾਂ ਜੀ ਦੋਵੇਂ ਬੈਗਾਂ ਦੇ ਵਿੱਚ ਆ ਕੇ ਬੈਗ ਚੋਰੀ ਦੀ ਦੋਵੇਂ ਪਸੀ ਚਵਾਈ ਹਾਂਜੀ ਠੀਕ ਹੈ ਜੀ ਹਾਂਜੀ ਲਓ ਦੋਸਤੋ ਸਭ ਤੋਂ ਵੱਡੀ ਆਫਰ ਦੋਨੋਂ ਪਸੀ ਬਈ ਕੇ ਮਿੰਟੋ ਮਿੰਟੀ ਚਵਾਈ ਹੋ ਜਾਂਦੀ ਜੇ ਆਪਣਾ ਡਾਕਟਰ ਸਾਹਿਬ ਨੰਬਰ 1 ਦੀ ਫੇ ਮੈਂਸ਼ਨ ਕਰ ਦਈਏ 78 76 96 99 ਠੀਕ ਹੈ ਜੀ ਪਸੰਦੋ ਦੋਸਤੋ ਜਿਹੜੇ ਵੀ ਰੋਗ ਹੀ ਬਾਈ ਦਾ ਕੋਈ ਫੋਨ ਨੰਬਰ ਜਿਹੜਾ ਸਕਰੀਨ ਤੇ ਚੱਲੂਗਾ ਕਾਲ ਕਰਕੇ ਬਾਈ ਨਾਲ ਤੁਸੀਂ ਵਧੇਰੇ ਜਾਣਕਾਰੀ ਪੁੱਛ ਸਕਦੇ ਜੇ ਧੰਨਵਾਦ ਦੋਸਤੋ ਰੋਲੇ ਵੀਡੀਓ ਵੇਖਣ ਵਾਸਤੇ ਜੀ